ludhiana ਬਹਾਦਰ ਕੇ ਰੋਡ ਅਸੀਂ ਉਸੇ ਫੈਕਟਰੀ ਦੇ ਵਿੱਚ ਮੌਜੂਦ ਹੈਗੇ ਆ ਜਿੱਥੇ ਨਾਬਾਲਿਗ ਬੱਚਿਆਂ ਦੇ ਮੂੰਹ ਤੇ ਕਾਲਖ ਜਿਹੜੀ ਆ ਲਗਾਈ ਗਈ ਸੀ। ਤਾਂ ਫੈਕਟਰੀ ਮਾਲਕ ਵੱਲੋਂ ਆਰੋਪ ਲਗਾਏ ਗਏ ਨੇ ਕਿ ਉਹਨਾਂ ਦੀ ਫੈਕਟਰੀ ਦੇ ਵਿੱਚੋਂ ਇਹਨਾਂ ਦੀ ਮਾਂ ਅਤੇ ਮਹਿਲਾ ਜਿਹੜੀਆਂ ਉਹਨਾਂ ਦੀ ਕੁੜੀਆਂ ਸੀ, ਉਹਨਾਂ ਨੇ ਚੋਰੀ ਕੀਤੀ ਸੀਗੀ। ਤਾਂ ਉਸ ਤੋਂ ਬਾਅਦ ਫੈਕਟਰੀ ਮਾਲਕ ਨੇ ਤਾਲਿਬਾਨੀ ਜਿਹੜੀ ਆ ਸਜ਼ਾ ਦਿੱਤੀ ਹੈਗੀ ਆ, ਮੂੰਹ ਤੇ ਕਾਲਖ ਲਗਾ ਕੇ ਬਾਜ਼ਾਰ ਦੇ ਵਿੱਚ ਘੁਮਾਇਆ ਹੈਗਾ। ਤਾਂ ਮੌਕੇ ਤੇ ਹੁਣ ਪੁਲਿਸ ਪਹੁੰਚੀ ਆ, ਉਸੇ ਫੈਕਟਰੀ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਅੰਦਰ ਤੋਂ ਦਿਖਾ ਦਿੰਨੇ ਆ। ਤਾਂ ਇਹ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਮੂੰਹ ਦੇ ਉੱਤੇ ਕਾਲਖ ਲਗਾਈ ਔਰ ਉਹਨਾਂ ਦੇ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਹੋਈਆਂ ਨੇ। ਉਹਨਾਂ ਦੀ ਮਾਂ ਜਿਹੜੀ ਦੱਸਿਆ ਜਾ ਰਿਹਾ ਕਿ ਇਸ ਫੈਕਟਰੀ ਦੇ ਵਿੱਚ ਕੰਮ ਕਰਦੀ ਸੀ, ਨਾਲ ਜਿਹੜੀ ਉਹਨਾਂ ਦੀ ਬੇਟੀ ਜਿਹੜੀ ਆ ਉਹ ਵੀ ਇਸੇ ਫੈਕਟਰੀ ਦੇ ਵਿੱਚ ਕੰਮ ਕਰਦੀ ਸੀ। ਤਾਂ ਫੈਕਟਰੀ ਮਾਲਕ ਦਾ ਜੋ ਆਰੋਪ ਸੀ, ਉਸਨੇ ਕਿਹਾ ਸੀ ਕਿ ਇਸ ਫੈਕਟਰੀ ਦੇ ਵਿੱਚੋਂ ਚੋਰੀ ਹੋ ਰਹੀ ਸੀ ਲਗਾਤਾਰ। ਤਾਂ ਚੋਰੀ ਪਕੜੇ ਜਾਣ ਤੋਂ ਬਾਅਦ ਜਿਹੜਾ ਫੈਕਟਰੀ ਮਾਲਕ ਨੂੰ ਚਾਹੀਦਾ ਸੀ ਕਿ ਪੁਲਿਸ ਨੂੰ ਕੰਪਲੇਂਟ ਕਰਦੇ, ਪਰ ਉਹਨਾਂ ਨੇ ਤਾਲਿਬਾਨੀ ਇੱਕ ਸਜ਼ਾ ਦਿੱਤੀ, ਤਾਂ ਉਹਨਾਂ ਦੇ ਮੂੰਹ ਦੇ ਉੱਤੇ ਕਾਲਖ ਲਗਾ ਦਿੱਤੀ। ਤਾਂ ਫੈਕਟਰੀ ਦੇ ਜਿਹੜੇ ਵਰਕਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਪੁਲਿਸ ਮੁਲਾਜ਼ਮ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ, ਤੁਸੀਂ ਇਸ ਫੈਕਟਰੀ ਕੰਮ ਕਰਦੇ ਹੋ?
ਹਾਂਜੀ, ਇੱਥੇ ਹੀ ਆ ਜੀ, ਇੱਥੇ ਐਜ਼ ਏ ਦੇਖਭਾਲ ਕਰਦੇ ਆ ਜੀ।
ਦੇਖਭਾਲ ਕਰਦੇ ਹੋ?
ਹਾਂਜੀ।
ਕੀ ਹੋਇਆ ਸੀ, ਕਦੋਂ ਦੀ, ਕੱਲ ਦੀ ਵੀਡੀਓ?
ਕੱਲ੍ਹ ਦੀ ਹੈ ਜੀ, ਸ਼ਾਮ ਦੀ ਜੀ, ਕੱਲ੍ਹ ਦੀ ਸ਼ਾਮ ਦੀ।
ਕੀ ਹੋਇਆ?
ਇਹਨਾਂ ਨੇ ਆਹ ਸਮਾਨ ਜਿਹੜਾ ਹੈਗਾ ਘਰੋਂ ਇਹਨਾਂ ਦੇ ਬਰਾਮਦ ਹੋਇਆ ਆਹ ਸਾਰਾ ਸਾਰਾ ਸਮਾਨ, ਹਾਂਜੀ।
ਇਹ ਸਮਾਨ ਬਰਾਮਦ ਹੋਇਆ ਵਾ?
ਹੋਰ ਇਹਨਾਂ ਨੇ ਵੇਚਿਆ, ਉਹ ਸਾਨੂੰ ਨਹੀਂ ਪਤਾ ਕਿੱਥੇ ਵੇਚਿਆ, ਕਿੱਥੇ ਭੇਜਿਆ। ਹੋਰ ਇਹ ਜੋ ਇਹਨਾਂ ਨੇ ਬਰਾਮਦ ਹੋਇਆ ਉਹ ਆ ਹੋਇਆ, ਤੇ ਬਾਕੀ ਜਿਹੜਾ ਹੈਗਾ ਇਹ ਤੇ ਚਾਰ ਕੁੜੀਆਂ।
ਕੌਣ ਕੌਣ ਇੱਥੇ ਕੰਮ ਕਰਦਾ ਸੀ?
ਤਿੰਨ ਕੁੜੀਆਂ ਸੀ, ਉਹਨਾਂ ਦੀ ਮਾਂ ਸੀ, ਪਲੱਸ ਮੁੰਡਾ ਹੈਗਾ ਸੀ।
ਉਹ ਸਾਰੇ ਇੱਥੇ ਕੰਮ ਕਰਦੇ?
ਹਾਂਜੀ, ਉਹ ਕੰਮ ਕਰਦਾ ਸੀ ਜੀ। 2 ਮਹੀਨੇ ਹੋਏ ਸੀ ਮੁੰਡੇ ਨੂੰ ਆਏ, ਉਹ ਐਜ਼ ਏ ਡਰਾਈਵਿੰਗ ਕਰਦਾ ਸੀ। ਪਲੱਸ ਜਿਹੜਾ ਹੈਗਾ ਸਮਾਨ ਜਦੋਂ ਉਹਨੇ ਆਹ ਜਗ੍ਹਾ ਤੋਂ ਉੱਤੋਂ ਦੀ ਲਿਫਟ ਦੇ ਵਿੱਚ ਕੋਲੋਂ ਰੱਖ ਲੈਣਾ, ਜਦੋਂ ਲਿਫਟ ਦੇ ਵਿੱਚ ਉੱਪਰ ਪਾ ਲੈਣਾ, ਪਾ ਕੇ ਨੀਚੇ ਇੱਥੋਂ ਦੀ ਲੰਚ ਟਾਈਮ ਹੋਣਾ ਨਾਲ ਨਿਕਲ ਜਾਣਾ। ਜਦੋਂ ਰਾਤ ਹੋਣੀ ਤਾਂ ਜਾਂ ਕਿਤੇ ਕਿਤੇ ਜਾਣਾ ਤੇ ਉਹਨੂੰ ਚੋਰੀ ਕਰਕੇ ਨਾਲ ਲੈ ਜਾਣਾ।
ਇਹ ਲਿਖਿਆ ਕਿੰਨੇ, ਮੂੰਹ ਤੇ ਕਾਲਖ ਕਿੰਨੇ ਲਗਾਈ ਉਹਨਾਂ ਦੇ?
ਇਹ ਜਿਹੜਾ ਹੈਗਾ ਜੀ, ਉਹਨਾਂ ਨੇ ਆਪ ਹੀ ਲਾਈ ਹੈ ਜੀ।
ਕਿੰਨੇ ਨੇ ਲਾਈ ਹੈ?
ਉਹ ਮੁੰਡੇ ਨੇ ਆਪ ਹੀ ਲਾਈ ਹੈ ਜੀ, ਉਹਨਾਂ ਨੇ ਨਾਲ ਹੀ ਲਾਈ। ਉਹ ਸਭ ਕੁਝ ਉਹਦੇ ਚ ਵੀਡੀਓ ਚ ਆਇਆ ਹੋਇਆ।
ਇਹ ਕਿੰਨਾਂ ਨੇ ਲਗਾਈ, ਕਿਹੜੇ ਮੁੰਡੇ ਨੇ?
ਉਹ ਮੁੰਡੇ ਨੇ ਲਾਈ ਹੈ।
ਇਹ ਫੈਕਟਰੀ ਨੇ ਲਾਈ?
ਨਹੀਂ, ਫੈਕਟਰੀ ਵਾਲੇ ਨੇ ਲਾਈ।
ਇਹ ਤਖਤੀਆਂ ਜਿਹੜੀਆਂ ਪਾਈਆਂ ਉਹ ਗਲਾਂ ਦੇ ਵਿੱਚ ਕਿਹਨੇ ਪਾਈਆਂ?
ਉਹ ਜਿਹੜੀ ਹੈਗੀ ਹੈ ਜੀ, ਦੇਖੋ ਉਹਨਾਂ ਨੇ ਆਪ ਪਾਈ ਹੈ ਤਖਤੀ। ਜੋ ਚੀਜ਼ ਹੈਗੀ ਹੈ, ਜੋ ਚੀਜ਼ਾਂ ਹੈਗੀਆਂ।
ਪ੍ਰੈਸ਼ਰ ਤਾਂ ਤੁਸੀਂ ਪਾਇਆ ਹੋਊਗਾ ਨਾ, ਤੁਸੀਂ ਇਹ ਕਾਲਖ ਦਿੱਤੀ ਹੋਊਗੀ ਤੁਸੀਂ, ਇਹ ਤੁਹਾਨੂੰ ਲੱਗਦਾ ਕਿ ਇਸ ਸਾਰੀ ਸਜ਼ਾ ਦੇਣੀ ਚਾਹੀਦੀ ਹੈ, ਪੁਲਿਸ ਨੂੰ ਕੰਪਲੇਂਟ ਦੇਣੀ ਚਾਹੀਦੀ ਸੀ?
ਦੇਖੋ ਜੀ, ਸਾਡਾ ਰੋਜ਼ ਦਾ ਨੁਕਸਾਨ, ਅਸੀਂ ਕਹਿੰਦੇ ਸੀ ਹੋਰ ਵਰਕਰ ਇੱਦਾਂ ਦਾ।
ਠੀਕ ਹੈ, ਨੁਕਸਾਨ ਹੋ ਰਿਹਾ ਤੁਹਾਡਾ, ਤੁਹਾਨੂੰ ਲੱਗਦਾ ਸੀ ਕਿ ਪੁਲਿਸ ਨੂੰ ਸ਼ਿਕਾਇਤ ਕਰਨੀ ਚਾਹੀਦੀ ਸੀ, ਤੁਸੀਂ ਇਹ ਕੰਮ ਕੀਤਾ ਜੋ ਇਹ ਤਾਲਿਬਾਨੀ ਕੰਮ ਹੁੰਦਾ, ਤਾਲਿਬਾਨ 'ਚ ਇਦਾਂ ਦੇ ਕੰਮ ਕੀਤੇ ਜਾਂਦੇ।
ਨਹੀਂ, ਉਹ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ। ਉਹ ਜਿਹੜੀ ਚੀਜ਼ ਹੈਗੀ ਹੈ ਤਾਲਿਬਾਨ ਨੇ ਉਹ ਅਸੀਂ ਉਸ ਕਰਕੇ ਕਿਹਾ ਸੀ, ਸਿਰਫ ਉਹ ਛੱਡ ਦਿੱਤਾ ਗਿਆ ਵੀ ਜਾਓ, ਜਿਹੜੀ ਚੀਜ਼ ਹੈਗੀ ਹੈ, ਪਰ ਤੁਸੀਂ ਜਿਹੜੀ ਗਲਤੀ ਕੀਤੀ ਹੈ ਆਪਣੀ ਮੰਨ ਲਓ।
ਇਹ ਤਾਂ ਹੁੱਲੜਬਾਜੀ ਕੀਤੀ ਨਾ ਉਹਨਾਂ ਨੂੰ, ਤੁਸੀਂ ਗਲੀਆਂ ਦੇ ਵਿੱਚ ਘੁਮਾਇਆ, ਪਿੱਛੇ ਮੁੰਡੇ ਘੁੰਮਦੇ ਪਏ ਆ, ਵੀਡੀਓ ਬਣਾ ਰਹੇ ਆ, ਇਹ ਚੰਗੀ ਗੱਲ ਆ ਤੁਹਾਨੂੰ ਲੱਗਦਾ ਸੀ?
ਅਸੀਂ ਨਹੀਂ ਕੋਈ ਹੈਗਾ ਜੀ, ਸਾਡੂ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਕਿਹਾ ਵੀ ਆਪਣੀ ਗਲਤੀ ਮੰਨ ਲਈ, ਉਹਨਾਂ ਨੇ ਗਲਤੀ ਮੰਨ ਲਈ। ਜਿਹੜੀ ਚੀਜ਼ ਹੈਗੀ ਉਹ ਚਲੇ ਗਏ। ਉਹ ਫਿਰ ਜਿਹੜੀ ਚੀਜ਼ ਹੈਗੀ ਹੈ, ਜੋ ਜਿੱਦਾਂ ਜਿੱਦਾਂ ਬਾਹਰ ਜਿਹੜੇ ਹੈਗੇ ਨੇ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਕੋਈ ਉਹ ਨਹੀਂ ਕੀਤਾ ਜੀ। ਅਸੀਂ ਤਾਂ ਉਹਨਾਂ ਨੂੰ ਜਿਹੜਾ ਚੀਜ਼ ਹੈਗੀ ਹੈ ਕਿਹਾ ਵੀ ਤੁਸੀਂ ਆਪਣੀ ਗਲਤੀ ਮੰਨਦੇ ਹੋ, ਉਹਨਾਂ ਨੇ ਕਿਹਾ ਜੀ ਆਪਣੀ ਗਲਤੀ ਮੰਨ।
ਗਲਤੀ ਠੀਕ ਹੈ, ਉਹਨਾਂ ਨੇ ਗਲਤੀ ਮੰਨ ਲਈ, ਤੁਸੀਂ ਉਹਨਾਂ ਨੇ ਚੋਰੀ ਕੀਤੀ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰ ਦਿਓ, ਤੁਹਾਡੇ ਕੋਲ ਕੁਝ ਸੀਸੀਟੀਵੀ ਵੀਡੀਓ ਹੋਣੀ ਆ, ਪੁਲਿਸ ਨੂੰ ਦੇ ਦਿਓ, ਪਰ ਤੁਸੀਂ ਇਸ ਤਰ੍ਹਾਂ ਦੀ ਸਜ਼ਾ ਦੇਣੀ ਇਨਸਾਨੀਅਤ ਜਿਹੜੀ ਹੈ ਬਿਲਕੁਲ ਸ਼ਰਮਨਾਕ ਹੋ ਰਹੀ ਹੈ।
ਦੇਖੋ ਜੀ, ਸਾਰਾ ਕੁਝ ਤੁਹਾਨੂੰ ਦੱਸ ਦੇਣਗੇ ਜੀ, ਉਹਦੇ 'ਚ ਆ ਕੇ ਤੁਹਾਨੂੰ ਬਰੀਫ ਦੇ ਦੇਣਗੇ ਜੀ। ਜੋ ਜੋ ਹੈਗਾ ਸਾਡੇ ਕੋਲ, ਜੋ ਜੋ ਹੈਗਾ ਉਸੇ ਲਈ ਤੁਹਾਨੂੰ ਦੱਸਤਾ ਜੀ ਇਹ ਚੀਜ਼।
ਪਰਿਵਾਰ ਹੁਣ ਕਿੱਥੇ ਹੈਗਾ?
ਪਰਿਵਾਰ ਦੇਖੋ ਜੀ, ਹੁਣ ਮੈਂ ਹੁਣ ਉਸ ਤੋਂ ਬਾਅਦ ਤਾਂ ਅਸੀਂ ਦੇਖਿਆ ਨਹੀਂ, ਜਿਹੜੀ ਚੀਜ਼ ਹੈਗੀ ਹੈ, ਜੋ ਜੋ ਚੀਜ਼ਾਂ ਹੈਗੀਆਂ ਅਸੀਂ ਤਾਂ ਦੇਖਿਆ ਨਹੀਂ ਉਹਦੇ 'ਚ ਜਿੱਥੇ ਹੈਗੇ, ਕਿਉਂਕਿ ਹੁਣ ਘਰੇ ਤਾਂ ਗਏ ਨਹੀਂ ਵੀਰ ਜੀ। ਉਹਨਾਂ ਨੂੰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਚੀਜ਼ ਹੈਗੀ ਹੈ ਉਹਨਾਂ ਨੂੰ ਘਰ ਤੱਕ ਆਪਣੇ ਆਪ ਉਹ ਜੋ ਜੋ ਸਮਾਨ ਜਿਹੜੇ ਹੈਗਾ ਸੀ ਬਰਾਮਦ ਹੋਇਆ ਸੀ, ਅਸੀਂ ਉਹਨਾਂ ਨੂੰ ਕਹਿ ਦਿੱਤਾ।
ਚਲੋ, ਇਹ ਵੀ ਵਰਕਰ ਨੇ, ਕੰਮ ਕਰਦੇ ਨੇ, ਫੈਕਟਰੀ ਮਾਲਕ ਅੰਦਰ ਮੌਜੂਦ ਹੈ, ਪੁਲਿਸ ਮੌਕੇ ਤੇ ਪਹੁੰਚੀ, ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਵੱਡੇ ਅਧਿਕਾਰੀ ਜਿਹੜੇ ਨੇ ਪਹੁੰਚੇ, ਕਿਉਂਕਿ ਪੁਲਿਸ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ। ਸਰ, ਕੀ ਮਾਮਲਾ ਕੀ ਆ?
ਇਹ ਜੀ ਇੱਕ ਮੋਬਾਈਲ ਦੇ ਜ਼ਰੀਏ ਜਿਹੜੀ ਆ ਵੀਡੀਓ ਆ ਉਹ ਵਾਇਰਲ ਹੋਈ ਸੀ। ਉਹਦੇ ਰਿਗਾਰਡਿੰਗ ਅਸੀਂ ਜਿਹੜਾ ਏਰੀਆ ਇਹ ਆਇਡੈਂਟੀਫਾਈ ਕਰਕੇ ਇਹ ਫੈਕਟਰੀ ਤੱਕ ਪਹੁੰਚੇ ਆ, ਬਟ ਇਹਦੇ ਰਿਗਾਰਡਿੰਗ ਸਾਡੇ ਕੋਲ ਵਿਕਟਮ ਪਾਰਟੀ ਵੱਲੋਂ ਕੋਈ ਕੰਪਲੇਂਟ ਹਾਲੇ ਤੱਕ ਨਹੀਂ ਆਈ ਜੀ।
ਸਰ, ਵੀਡੀਓ ਜਿਹੜੀ ਵਾਇਰਲ ਹੋਈ ਆ, ਇਹ ਇੱਕ ਤਾਲਿਬਾਨੀ ਹਰਕਤ ਹੈਗੀ ਆ, ਇਸ ਤਰ੍ਹਾਂ ਇਨਸਾਨੀਅਤ ਸ਼ਰਮਨਾਕ ਕਰਦੀ ਆ। ਹੁਣ ਤੁਸੀਂ ਅੱਗੇ ਕੀ ਕਾਰਵਾਈ ਕਰੋਗੇ, ਕਿਉਂਕਿ ਵੀਡੀਓ ਵਾਇਰਲ ਹੋ ਗਈ?
ਅਸੀਂ ਜੀ FIR register ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਵਾਂਗੇ।
ਮਾਲਕ ਦਾ ਕੀ ਰੋਪ ਆ ਜੀ, ਕੀ ਕਹਿ ਰਹੇ ਮਾਲਕ, ਕੀ ਕਹਿ ਰਹੇ?
ਮਾਲਕ ਜੀ ਉਹਦੇ ਕਹਿਣ ਮੁਤਾਬਕ ਤਾਂ ਜੀ ਇਹ ਉਹਨਾਂ ਦੇ ਭਰਾਵਾਂ ਵੱਲੋਂ ਕੀਤਾ ਗਿਆ, ਬਟ ਜੇ ਉਹ ਇੱਥੇ ਮੌਜੂਦ ਸੀ, ਮਾਲਕ ਹੋਣ ਦੇ ਨਾਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਵੀ ਉਹਨੇ।
ਪਰਿਵਾਰ ਆਇਡੈਂਟੀਫਾਈ ਹੋਇਆ, ਕਿੱਥੇ ਦਾ ਪਰਿਵਾਰ?
ਪਰਿਵਾਰ ਨੂੰ ਜੀ ਅਸੀਂ ਆਇਡੈਂਟੀਫਾਈ ਕਰਨ ਲਈ ਐਫਰਟ ਕਰ ਰਹੇ ਹਾਂ।
ਚਾਈਲਡ ਲੇਬਰ ਨੂੰ ਲੈ ਕੇ ਵੀ ਸਰ ਗੱਲ ਕਹੀ ਜਾ ਰਹੀ, ਕਹਿੰਦੇ ਵੀ ਛੋਟੇ ਬੱਚਿਆਂ ਤੋਂ ਜਿਹੜੀ ਆ ਲੇਬਰ ਕਰਵਾਈ ਜਾ ਰਹੀ ਹੈ।
ਉਹ ਜੀ ਉਹਨਾਂ ਦੇ ਆਧਾਰ ਕਾਰਡ ਦੇਖ ਕੇ ਹੀ ਸਾਰੀ ਚੀਜ਼ ਕਲੀਅਰ ਹੋਊਗੀ ਜੀ।
ਸਰ, ਮਾਲਕ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਜਿਹੜੀ ਚੋਰੀ ਕੀਤੀ ਹੈ, ਲੱਖਾਂ ਦੀ ਚੋਰੀ ਕੀਤੀ ਹੈ, ਪਰ ਉਹ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ 15,000 ਰੁਪਏ ਦਾ ਸਮਾਨ ਹੈ, ਇਹਨਾਂ ਦੇ ਉੱਪਰੋਂ ਲੈ ਕੇ ਜਿਹੜੇ ਸਾਰੇ ਸਮਾਨ ਦੇ ਵਿੱਚ।
ਚੋਰੀ ਜਿੰਨੇ ਦੀ ਮਰਜ਼ੀ।
ਦੇਖੋ ਜੀ, ਚੋਰੀ ਚਾਹੇ 1 ਰੁਪਏ ਦੀ ਹੋਈ ਚਾਹੇ ਲੱਖ ਰੁਪਏ ਦੀ ਹੋਈ, ਸਭ ਤੋਂ ਪਹਿਲੀ ਡਿਊਟੀ ਕਿਸੇ ਦੀ ਵੀ ਇਹ ਬਣਦੀ ਹੈ ਵੀ ਜੇ ਚੋਰੀ ਹੋਈ ਹੈ ਤਾਂ ਪੁਲਿਸ ਨੂੰ ਉਹ ਇਨਫੋਰਮੇਸ਼ਨ ਦੇਵੇ, ਨਾ ਕਿ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਵੇ।
ਸਰ, ਹੁਣ ਫੈਕਟਰੀ ਤੇ ਕੀ ਕਾਰਵਾਈ ਕੀਤੀ ਜਾਵੇ, ਕਿ ਸੀਲ ਕੀਤੀ ਜਾਊਗਾ ਇਹਨੂੰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਉਹ ਜੀ ਐਜ਼ ਪਰ ਲਾ ਜੋ ਬਣਦਾ ਹੈਗਾ ਅਸੀਂ ਕਰਾਂਗੇ ਜੀ।
FIR ਦਰਜ ਕਰਤੀ?
FIR register ਕਰ ਰਹੇ ਹਾਂ ਜੀ।
ਤੇ ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੈ, ਥੋੜਾ ਦੱਸ ਦਿਓ।
ਅਸੀਂ ਜੀ ਕਰ ਰਹੇ ਹਾਂ ਜੀ, ਇਹ ਸਾਰਾ ਕਲੀਅਰ ਕਰਕੇ ਸਾਰਾ।
ਅਧਿਕਾਰੀਆਂ ਦੀ ਵੀ ਜਾਣਕਾਰੀ?
ਹਾਂਜੀ, ਸਾਰਾ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਜੀ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਉਹ ਜੀ ਕਰਕੇ ਫਿਰ ਤੁਹਾਨੂੰ ਅਗਲੀ ਦੱਸਾਂਗੇ ਜੀ।
ਸਰ, ਕਿੰਨੇ ਕੁ ਬੰਦੇ ਇਨਵੋਲਵ ਜਿਹੜੇ ਲੱਗਦੇ, ਸ਼ੁਰੂਆਤੀ ਜਾਂਚ ਪਤਾ ਲੱਗਿਆ ਕਿੰਨੇ ਕੁ ਬੰਦੇ ਇਨਵੋਲਵ ਹੈਗੇ?
ਦੇਖੋ ਜੀ, ਜਿਹੜੇ ਵੀਡੀਓ ਦੇ ਵਿੱਚ ਹੈ ਉਹ 7-8 ਬੰਦੇ ਨਜ਼ਰ ਆ ਰਹੇ ਨੇ, ਬਾਕੀ ਕਿਹਦਾ ਕੀ ਰੋਲ ਹੈ ਉਹ ਸਾਰਾ ਅਸੀਂ ਕਲੀਅਰ ਕਰਕੇ।
ਸਭ ਤੋਂ ਸ਼ਰਮਨਾਕ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਦਿੱਤੀ ਕਿ ਕੋਈ ਅਜਿਹਾ ਜਿਹੜਾ ਮੈਸੇਜ ਕਿ ਲੋਕ ਅਜਿਹੀ ਕਾਰਵਾਈ ਨਾ ਕਰਨ, ਵੀਡੀਓ ਤੇ ਕਿਸੇ ਦੀ ਵੀ ਆਪੱਤੀਜਨਕ ਵੀਡੀਓ ਜਿਹੜੀ ਵਾਇਰਲ ਨਾ ਕੀਤੀ।
ਬਿਲਕੁਲ ਜੀ, ਇਹ ਹੈ ਤਾਂ ਬਿਲਕੁਲ ਮੰਦਭਾਗੀ ਘਟਨਾ, ਬਾਕੀ ਇਹ ਤੇ ਜਦੋਂ ਸਖਤ ਕਾਰਵਾਈ ਹੋਊਗੀ ਤਾਂ ਪਬਲਿਕ ਆਪਣੇ ਆਪ ਸੁਚੇਤ ਹੋਊਗੀ ਵੀ ਇਦਾਂ ਦੀ ਕੋਈ।
ਇਹ ਜਸਵੀਰ ਸਿੰਘ ਨੇ SHO ਨੇ ਥਾਣੇ ਦੇ ਜਿਹੜੇ ਨੇ ਮੁਖੀ ਨੇ, ਤਾਂ ਫੈਕਟਰੀ ਮਾਲਕ ਵੀ ਇੱਥੇ ਮੌਜੂਦ ਨੇ, ਗੱਲਬਾਤ। ਬਾਈ, ਕੀ ਗੱਲ ਹੋਈ ਸੀ, ਥੋੜਾ ਦੱਸ ਦੂੰਗਾ ਤੁਸੀਂ ਇੱਥੇ?
ਮੈਂ ਤਾਂ ਨਾਲ ਹੀ।
ਕੌਣ ਹੈ ਕਿ ਫੈਕਟਰੀ ਕੋਈ ਮਾਲਕ?
ਤਾਂ ਬਿਲਕੁਲ ਹਲੇ ਕਿ ਫੈਕਟਰੀ ਦੇ ਮਾਲਕ ਦਾ ਇੰਤਜ਼ਾਰ ਕੀਤਾ ਜਾ ਰਿਹਾ ਵਾ। ਪੁਲਿਸ ਨੇ ਜਾਂਚ ਜਿਹੜੀ ਆ ਕੀਤੀ ਆ, ਤਾਂ ਮਾਮਲਾ ਜਿਹੜਾ ਵਾ ਦਰਜ ਕੀਤਾ ਜਾ ਰਿਹਾ ਵਾ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਆ, FIR ਜਿਹੜੀ ਆ ਉਹ ਕੱਟੀ ਜਾ ਰਹੀ ਆ। ਪੁਲਿਸ ਦਾ ਇਹ ਵੀ ਕਹਿਣਾ ਕਿ ਚਾਹੇ 1 ਰੁਪਏ ਦੀ ਚੋਰੀ ਹੋਵੇ, ਪਰ ਇਹ ਸ਼ਿਕਾਇਤ ਜਿਹੜੀ ਆ ਥਾਣੇ ਦੇ ਵਿੱਚ ਕੀਤੀ ਜਾਣੀ ਸੀ, ਪਰ ਇਹਨਾਂ ਵੱਲੋਂ ਜੋ ਗੰਦੀ ਹਰਕਤ ਕੀਤੀ ਗਈ ਆ, ਤਾਲਿਬਾਨੀ ਹਰਕਤ ਕੀਤੀ ਗਈ ਆ, ਤਾਂ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਪੂਰੀ ਕਾਰਵਾਈ ਕਰਦੀ ਆ। ਉਸ ਪਰਿਵਾਰ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਜਿਨ੍ਹਾਂ ਦੇ ਉੱਤੇ ਇਹ ਕਾਲਖ ਲਗਾਈ ਗਈ ਆ, ਜਿਨ੍ਹਾਂ ਦੇ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਗਈਆਂ, ਜਿਨ੍ਹਾਂ ਨੂੰ ਗਲੀ ਗਲੀ ਦੇ ਵਿੱਚ ਘੁਮਾਇਆ ਗਿਆ ਵਾ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਆ ਫਿਲਹਾਲ ਕਾਰਵਾਈ ਕਰ ਰਹੀ ਆ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ ਕਿਉਂਕਿ ਵੀਡੀਓ ਵਾਇਰਲ ਹੋਈ ਆ, ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਆ। ਤਾਂ ਹੁਣ ਇਹ ਵੀਡੀਓ ਜਿਹੜੀ ਆ ਪੁਲਿਸ ਦੇ ਹੱਥ ਲੱਗੀ ਆ। ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ, ਫੈਕਟਰੀ ਆਇਡੈਂਟੀਫਾਈ ਕਰ ਲਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਬਾਹਰ ਵੀ ਦਿਖਾ ਦਿੰਦੇ ਆ। ਬਾਹਰ ਵੱਡੀ ਤਾਦਾਦ ਦੇ ਵਿੱਚ ਲੇਬਰ ਜਿਹੜੀ ਆ ਉਹ ਪਹੁੰਚੀ ਹੋਈ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅੰਦਰਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਪੁਲਿਸ ਅੰਦਰ ਜੋ ਕਾਰਵਾਈ ਕਰ ਰਹੀ ਆ, ਵਰਕਰਾਂ ਤੋਂ ਪੁੱਛਗਿੱਛ ਅੰਦਰ ਜਿਹੜੀ ਆ ਕੀਤੀ ਜਾ ਰਹੀ ਆ। ਪੁਲਿਸ ਦਾ ਸਿੱਧੇ ਕੋਲ ਕਹਿਣਾ ਕਿ ਮਾਮਲਾ ਜਿਹੜਾ ਵਾ ਦਰਜ ਕਰ ਲਿੱਤਾ ਜਾਵੇਗਾ। ਤਾਂ ਫੈਕਟਰੀ ਦੇ ਵਰਕਰ ਨੇ ਜੋ ਆਸ-ਪਾਸ ਸੀ ਲੇਬਰ ਆ ਉਹ ਇੱਥੇ ਪਹੁੰਚੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। भाई, आपके ध्यान में होगा जो मामला आया है, पता चला क्या हुआ है?
हम तो उधर पीछे रहते हैं, अभी सुन रहे हैं, अभी अभी आ रहे हैं।
तो लगता है ये गलत किया इन्होंने?
गलत तो हुआ है, हाँ।
तो उनको चाहिए था पुलिस को शिकायत करनी चाहिए थी।
हाँ, पुलिस को देनी चाहिए थी।
करनी चाहिए थी।
ऐसा नहीं करना चाहिए था, गले में जो कालख लगा दी फेस।
नहीं, ये गलत है सर, गलत है। मान लो लेबर है, गलती किया है, उसको तो सूचित करो, समझाओ, अगर नहीं मानती तो पुलिस थाने में कंप्लेंट करो। उसके बाद जो नहीं मानते गली गली घुमाना लेडीज को तो बनता नहीं है, गलत है सर।
तो आप जानते हो वो लेडीज कौन है?
नहीं सर, हम तो इधर काम करते, कल निकल रहे थे तब पता लगा था यहाँ पे काफ़ी भीड़ इकट्ठी हुई पड़ी थी, तो बाबू भी सरदार थे, तो काफ़ी दबका दबका बंदे को दबका मार रहे थे। उसके बाद हम चले गए सर, उसके बाद क्या हुआ नहीं पता। आज हम निकल रहे तभी फिर देखे तभी बात कर।
ਤਾਂ ਵਰਕਰ ਵੀ ਕਹਿ ਰਹੇ ਨੇ ਕਿ ਜੇ ਚੋਰੀ ਕੀਤੀ ਆ ਤਾਂ ਉਹਦੀ ਸਜ਼ਾ ਜਿਹੜੀ ਆ ਮਾਫੀ ਵੀ ਹੋ ਸਕਦੀ, ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਜਾ ਸਕਦੀ ਆ, ਪਰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਸੀ। ਪਰ ਇਸ ਫੈਕਟਰੀ ਮਾਲਕ ਵੱਲੋਂ ਗੰਦੀ ਹਰਕਤ ਕੀਤੀ ਗਈ ਆ। ਦੇਖ ਸਕਦੇ ਹੋ, ਦੀਪ ਕਲੈਕਸ਼ਨ ਨਾਮ ਦੀ ਇਹ ਫੈਕਟਰੀ ਹੈਗੀ ਆ, ਬਹਾਦਰ ਕੇ ਰੋਡ, ਏਕਜੋਤ ਨਗਰ ਇਹ ਫੈਕਟਰੀ ਹੈਗੀ ਆ। ਇਸ ਤੇ ਜਿਹੜੇ ਕੈਮਰੇ ਨੇ, ਪੁਲਿਸ ਨੇ ਉਸ ਦੀ ਵੀ ਜਾਂਚ ਕੀਤੀ ਹੈ। ਇਸ ਦਾ ਜਿਹੜਾ DVR ਉਹ ਆਪਣੇ ਕਬਜ਼ੇ ਦੇ ਵਿੱਚ ਫਿਲਹਾਲ ਲੈ ਲਿੱਤਾ ਵਾ। ਤਾਂ ਸੀਨੀਅਰ ਅਫਸਰ ਜਿਹੜੇ ਨੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਅਸੀਂ ਇੱਕ ਵਾਰ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਲੈਂਦੇ ਆ। ਸਰ, ਇਹਨਾਂ ਦੇ ਜਿਹੜੇ CCTV ਕੈਮਰੇ ਉਹ ਵੀ ਤੁਸੀਂ ਆਪਣੇ ਕੋਲ ਲੈ ਲਏ DVR?
ਹਾਂਜੀ, ਉਹ ਵੀ ਲੈ ਰਹੇ ਆ ਜੀ। CCTV footage ਆ ਜਿਹੜੀ ਇਹਨਾਂ ਦੇ DVR ਜਿਹੜੇ ਮੋਬਾਈਲ ਤੋਂ ਬਣੀ ਆ, ਉਹ ਸਾਰੇ ਅਸੀਂ ਕਬਜ਼ੇ ਦੇ ਵਿੱਚ ਲੈ ਰਹੇ ਹਾਂ।
ਮਾਲਕ ਦੀ ਕੋਈ ਪਛਾਣ ਹੋਈ ਹੈ, ਕੌਣ ਹੈ?
ਉਹਦਾ ਨਾਂ ਪਰਮਿੰਦਰ ਸਿੰਘ ਦੱਸ ਰਹੇ ਨੇ, ਬਾਕੀ ਜੀ ਅਸੀਂ ਕਲੀਅਰ ਕਰਕੇ ਫਿਰ ਦੱਸ ਦਿੰਦੇ।
ਥੋੜਾ ਸਰ ਆਇਡੈਂਟੀਫਾਈ ਕਰ ਦਿਓ ਕੀ ਪੂਰਾ ਮਾਮਲਾ ਕੀ ਹੈ, ਹੁਣ ਤੁਸੀਂ ਥੋੜੀ ਡਿਟੇਲ ਚ ਦੱਸ ਦਿਓ ਤੁਹਾਡਾ ਮਾਮਲਾ ਕੀ ਹੈ।
ਇੱਕ ਜੀ ਮੀਡੀਆ ਦੇ ਸੋਸ਼ਲ ਮੀਡੀਆ ਰਾਹੀਂ, ਮੋਬਾਈਲਾਂ ਰਾਹੀਂ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ ਵੀ ਤਿੰਨ ਲੜਕੀਆਂ, ਇੱਕ ਉਹਦੀ ਮਾਤਾ ਤੇ ਇੱਕ ਉਹਦਾ ਭਰਾ ਲੜਕੀਆਂ ਦਾ, ਵੀ ਉਹਨਾਂ ਦੇ ਮੂੰਹ ਦੇ ਉੱਤੇ ਕਾਲਸ ਮਲ ਕੇ ਤੇ ਉਹਨਾਂ ਦੇ ਗਲ ਦੇ ਵਿੱਚ ਚੋਰੀ ਦੇ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ।
ਜਦੋਂ ਹੀ ਇਹ ਸਾਡੇ ਕੋਲ ਵੀਡੀਓ ਆਈ ਹੈ, ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹ ਏਰੀਆ ਆਇਡੈਂਟੀਫਾਈ ਕੀਤਾ ਤੇ ਜੋ ਸਾਨੂੰ ਪਤਾ ਲੱਗਿਆ ਕਿ ਇਹ ਗੁਰੂਪ੍ਰੀਤ ਬਿਹਾਰ ਬਹਾਦਰ ਕੇ ਰੋਡ ਦੇ ਉੱਤੇ ਫੈਕਟਰੀ ਹੈ, ਲੇਡੀਜ਼ ਗਾਰਮੈਂਟਸ ਇੱਥੇ ਬਣਦੇ ਆ। ਜਦੋਂ ਇੱਥੇ ਪਹੁੰਚੇ ਆ ਤਾਂ ਇੱਥੇ ਜਿਹੜੇ ਮੈਨੇਜਰ ਹੈ ਮਨਪ੍ਰੀਤ ਸਿੰਘ, ਬਾਕੀ ਇਹਨਾਂ ਦੇ ਵਰਕਰ ਆ, ਇਹਨਾਂ ਤੋਂ ਅਸੀਂ ਪੁੱਛਗਿੱਛ ਕੀਤੀ ਤਾਂ ਫਿਰ ਇਹਨਾਂ ਨੇ ਦੱਸਿਆ ਜਿਹੜੇ ਇਹ ਲੇਡੀਜ਼ ਨੇ, ਕੁੜੀਆਂ ਨੇ, ਉਹ ਇੱਥੇ ਕੰਮ ਕਰਦੀਆਂ ਸੀ 3-4 ਮਹੀਨੇ ਤੋਂ। ਉਸ ਤੋਂ ਬਾਅਦ ਵੀ ਇਹਨਾਂ ਨੇ ਚੋਰੀ ਇਹਨਾਂ ਦੇ ਗਾਰਮੈਂਟਸ ਕੀਤੇ ਨੇ, ਬਟ ਇਹਨਾਂ ਨੇ ਚੋਰੀ ਕੀਤੇ ਤਾਂ ਇਹਦੇ ਰਿਗਾਰਡਿੰਗ ਇਹਨਾਂ ਨੂੰ ਪੁਲਿਸ ਕੰਪਲੇਂਟ ਦੇਣੀ ਚਾਹੀਦੀ ਸੀ, ਬਟ ਇਹਨਾਂ ਨੇ ਆਪਣੇ ਹੱਥ ਦੇ ਵਿੱਚ ਕਾਨੂੰਨ ਲੈ ਕੇ ਉਹਨਾਂ ਦੇ ਕਾਲਸ਼ ਮਲ ਕੇ ਉਹਨਾਂ ਨੂੰ ਗਲੀਆਂ 'ਚ ਘੁਮਾ ਕੇ ਉਹਨਾਂ ਦੀ ਜਿਹੜੀ ਇਹ ਲੱਜਿਆ ਨੂੰ ਵੀ ਭੰਗ ਕੀਤਾ ਹੈਗਾ। ਬਾਕੀ ਇਹਦੇ ਰਿਗਾਰਡਿੰਗ ਅਸੀਂ FIR register ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
FIR ਕੱਟ ਦਿੱਤੀ ਹੈ, ਰਜਿਸਟਰਡ ਹੋ ਗਈ ਹੈ?
ਕੀਤੀ ਜਾ ਰਹੀ ਹੈ ਜੀ। ਹਾਂਜੀ।
ਇਹ ਸਾਰੇ ਪਰਿਵਾਰ ਕੰਮ ਕਰਦੇ ਸੀ
ਇੱਥੇ ਜੀ ਤਿੰਨ ਕੁੜੀਆਂ, ਉਹਨਾਂ ਦਾ ਬ੍ਰਦਰ ਆ ਜਿਹੜਾ ਉਹ ਕੰਮ ਕਰਦੇ ਸੀ, ਮਾਤਾ ਨੂੰ ਬਾਅਦ ਦੇ ਵਿੱਚ ਬੁਲਾਇਆ ਗਿਆ।
ਉਮਰ ਕਿਹਾ ਜਾ ਰਿਹਾ ਕੁੜੀਆਂ ਦੀ ਨਾਬਾਲਿਗ ਹੈਗੀ ਹੈ ਕੁਝ।
ਉਮਰ ਜੀ ਇਹਨਾਂ ਦੇ ਆਧਾਰ ਕਾਰਡ ਚੈੱਕ ਕਰਕੇ ਉਹਦੇ ਤੋਂ ਸਪਸ਼ਟ ਹੋ ਜਾਊਗਾ ਵੀ ਲੜਕੀਆਂ ਦੀ ਕੀ ਉਮਰ ਸੀ।
ਪਰਿਵਾਰ ਕੋਈ ਆਇਡੈਂਟੀਫਾਈ ਹੋਇਆ ਕਿੱਥੇ ਦਾ ਪਰਿਵਾਰ?
ਪਰਿਵਾਰ ਨੂੰ ਜੀ ਹਲੇ ਸਿੱਧਾ ਅਸੀਂ ਫੈਕਟਰੀ ਦੇ ਵਿੱਚ ਪਹੁੰਚੇ ਹਾਂ, ਇਸ ਤੋਂ ਬਾਅਦ ਅਸੀਂ ਪਰਿਵਾਰ ਨੂੰ ਵੀ ਆਇਡੈਂਟੀਫਾਈ ਕਰ ਲੈਂਦੇ ਹਾਂ।
ਤਾਂ ਬਿਲਕੁਲ ਇਹ ਬਸਤੀ ਥਾਣੇ ਦੇ ਜਿਹੜੇ ਮੁਖੀ ਨੇ ਜਸਬੀਰ ਸਿੰਘ, ਉਹ ਮੌਕੇ ਤੇ ਮੌਜੂਦ ਹੈਗੇ ਨੇ, ਕਿਉਂਕਿ ਪੁਲਿਸ ਦੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਆ। ਸਿੱਧੇ ਤੌਰ ਤੇ ਕਹਿ ਦਿੱਤਾ ਕਿ ਮਾਮਲਾ ਦਰਜ ਜਿਹੜਾ ਵਾ ਉਹ ਕਰ ਲਿੱਤਾ ਗਿਆ ਵਾ, ਤਾਂ FIR ਜਲਦ ਜਿਹੜੀ ਹੈ ਕੱਟ ਲਿੱਤੀ ਜਾਵੇਗੀ। ਆਰੋਪੀ ਦੀ ਪਹਿਚਾਣ ਜਿਹੜੀ ਆ ਹੋ ਚੁੱਕੀ ਹੈਗੀ ਆ, ਫੈਕਟਰੀ ਦੇ ਮਾਲਕ ਦੀ ਪਹਿਚਾਣ ਹੋ ਚੁੱਕੀ ਹੈਗੀ ਆ। ਫੈਕਟਰੀ ਦੇ ਵਿੱਚ ਜੋ CCTV ਲੱਗੇ ਹੋਏ ਨੇ, ਉਸ ਦੇ ਵਿੱਚ ਜੋ ਰਿਕਾਰਡਿੰਗ ਆਈ ਉਸ ਦਾ DVR ਜਿਹੜਾ ਵਾ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਵਾ। ਤਾਂ ਪੂਰੇ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰਤੀ ਹੈ। ਵੱਡੀ ਤਾਦਾਦ ਦੇ ਵਿੱਚ ਇੱਥੇ ਲੇਬਰ ਜਿਹੜੀ ਆ ਉਹ ਪਹੁੰਚੀ ਹੋਈ ਹੈ, ਕਿਉਂਕਿ ਲੇਬਰ ਦਾ ਵੀ ਇਹੀ ਕਹਿਣਾ ਹੈ ਕਿ ਇਸ ਤਰ੍ਹਾਂ ਦਾ ਕੰਮ ਜਿਹੜਾ ਵਾ ਨਹੀਂ ਕਰਨਾ ਚਾਹੀਦਾ ਇਸ ਫੈਕਟਰੀ ਮਾਲਕ ਨੂੰ। ਇੱਕ ਜੋ ਗੰਦੀ ਹਰਕਤ ਕੀਤੀ ਹੈ ਇਸ ਫੈਕਟਰੀ ਮਾਲਕ ਨੇ, ਇਨਸਾਨੀਅਤ ਜਿਹੜੀ ਆ ਸ਼ਰਮਨਾਕ ਹੋਈ ਹੈਗੀ ਇਸ ਮਾਮਲੇ ਦੇ ਵਿੱਚ। ਤਾਂ ਪੁਲਿਸ ਹੁਣ ਵੱਡੀ ਕਾਰਵਾਈ ਜਿਹੜੀ ਆ ਉਹ ਕਰਨ ਲੱਗੀ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਵੀਡੀਓ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਆ। ਹੁਣ ਕਾਰਵਾਈ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਮੌਕੇ ਤੇ ਪੁਲਿਸ ਪਹੁੰਚੀ ਹੋਈ ਆ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਆ, ਬਹਾਦਰ ਕੇ ਰੋਡ ਇਹ ਫੈਕਟਰੀ ਹੈਗੀ ਆ, ਦੀਪ ਕਲੈਕਸ਼ਨ ਨਾਮ ਦੀ ਫੈਕਟਰੀ ਹੈਗੀ ਆ। ਇੱਥੇ ਫੈਕਟਰੀ ਦੇ ਵਿੱਚ ਕੱਪੜਾ ਚੋਰੀ ਹੋ ਰਿਹਾ ਸੀਗਾ। ਉਸ ਮਾਮਲੇ ਦੇ ਵਿੱਚ ਜਦੋਂ ਫੈਕਟਰੀ ਮਾਲਕ ਨੂੰ ਪਤਾ ਲੱਗਾ ਤਾਂ ਜਿਹੜੇ ਫੈਕਟਰੀ ਵਰਕਰ ਸੀ, ਜਿਹੜੀ ਮਹਿਲਾ ਸੀ, ਉਸ ਦੇ ਬੱਚੇ ਸੀਗੇ, ਉਸ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੇ ਮੂੰਹ ਤੇ ਕਾਲਖ ਲਗਾ ਕੇ ਉਹਨਾਂ ਨੂੰ ਗਲੀ ਗਲੀ ਦੇ ਵਿੱਚ ਘੁਮਾਇਆ ਗਿਆ, ਗਲੇ ਦੇ ਵਿੱਚ ਤਖਤੀਆਂ ਜਿਹੜੀਆਂ ਲਟਕਾਈਆਂ ਗਈਆਂ। ਤਾਂ ਇਹ ਤਾਲਿਬਾਨ ਜੋ ਕੰਮ ਕੀਤਾ, ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਪੁਲਿਸ ਵੱਲੋਂ ਸਖਤ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.